ਬਹਿ ਗਏ, ਉਹ ਖੂੰਜੇ ਲਾ ਲੈਣਗੇ। ਆਉਣਾ ਛੇੜੀ ਨਾ ਛੇੜੀ, ਓਏ ਕੁੰਡੀ ਪਾ ਲੈਣਗੇ। ਓ 1 2 3 4 ਸਟਾਰਟ। ਚੇਲਾ ਮੁੰਨ ਲਿਆ ਬਾਲ ਨਿਆਣਾ, ਗੱਦੀ ਦੇ ਉੱਤੇ ਸਾਧ ਖੇਡਦਾ। ਹੱਥ ਕੁੰਡਾ, ਹੱਥ ਕੁੰਡਾ ਤੇ ਕਾਲਾ ਕਾਲਾ ਬਾਣਾ, ਗੱਦੀ ਦੇ ਉੱਤੇ ਸਾਧ ਖੇਡਦਾ। ਹੱਥ ਕੁੰਡਾ ਤੇ ਕਾਲਾ ਕਾਲਾ ਬਾਣਾ, ਗੱਦੀ ਦੇ ਉੱਤੇ ਸਾਧ ਖੇਡਦਾ ਏ। ਗੱਦੀ ਉੱਤੇ ਆ ਕੇ ਬਾਬਾ ਕਰਦਾ ਆਲਾ ਦਾਲਾ। ਉਹ ਕਿੱਥੇ ਦਬਾਇਆ ਦਾ ਪਤਾ ਨੀ ਕਾਲਾ ਨਾਗ ਕੌਡੀਆਂ ਵਾਲਾ। ਕਿੱਥੇ ਦਬਾਇਆ ਦਾ ਪਤਾ ਨੀ ਕਾਲਾ ਨਾਗ ਕੌਡੀਆਂ ਵਾਲਾ। ਉਹ ਕਿੱਥੇ ਦਬਾਇਆ ਦਾ ਪਤਾ ਨੀ ਕਾਲਾ ਨਾਗ ਕੌਡੀਆਂ ਵਾਲਾ ਏ। ਆਉਣ ਦੇ ਆ ਲਿਆ ਪੱਟ ਕੇ ਜਰਾ ਖਿੜਕਿਆ ਜਵਾਨਾਂ ਲਈ ਰੀਸਾਂ ਹਲੀ ਆਉਣ ਦੇ।
ਜੈਕਾਰਾ ਬਾਪੂ ਗੁਣਗਣੇ ਦਾਸ ਦਾ, ਜੈਕਾਰਾ ਬਾਬੇ ਦਾਰੇ ਦਾਸ ਦਾ, ਜੈਕਾਰਾ ਧੂਣੇ ਵਾਲੇ ਸਾਧਾਂ ਦਾ। ਹਾਂ ਭਾਈ ਓਏ, ਫੇਰ ਕਿਸੇ ਦੇ ਘਰ ਦੀ ਬਾਬਤ ਗਾਣ ਹੋਣ।
ਘਰ ਬਾਰੇ ਸਵਾਲ ਪੁੱਛਣਾ ਹੋਵੇ ਭਾਈ ਕਿਸੇ ਨੇ, ਘਰ 'ਚ ਦਿੱਕਤ ਪਰੇਸ਼ਾਨੀ ਰਹਿੰਦੀ ਹੋਵੇ, ਕਣ ਪਾਏ ਨਹੀਂ ਪਾਏ, ਮਨ 'ਚ ਸੋਚ ਵਿਚਾਰ ਹੈ ਤਾਂ ਬਾਬਾ ਜੀ ਤੋਂ ਸਵਾਲ ਲੈ ਸਕਦੇ ਹੋ ਭਾਈ। ਮਾਲਣੇ ਨੀ ਫੁੱਲ ਤੋੜਦੇ ਮੈਂ ਬਾਬਾ ਦੇ ਉੱਤੋਂ ਬਰਸਾਉਣੇ, ਮਾਲਣੇ ਨੀ ਫੁੱਲ ਤੋੜਦੇ ਬਾਬਾ ਦੇ ਉੱਤੋਂ ਬਰਸਾਉਣੇ, ਮਾਲਣੇ ਨੀ ਫੁੱਲ ਤੋੜਦੇ ਮੇਰੇ ਬਾਬਾ ਦੇ ਉੱਤੋਂ ਬਰਸਾਉਣੇ, ਮਾਲਣੇ ਨੀ ਫੁੱਲ ਤੋੜਦੇ।
ਹਾਂ ਬਾਪੂ, ਇੱਕ ਸਿੱਖ ਨੂੰ ਮੰਨਦੇ ਆ, ਪੰਜ ਕਾਫੜੀ ਵਾਲੇ ਨੂੰ। ਠੀਕ ਆ ਬਾਪੂ। ਹਾਂ ਬਾਪੂ, ਇੱਕ ਗੱਲ ਦੱਸੀ, ਤੇਰੇ ਪਰਿਵਾਰ 'ਚ ਇੱਕ ਕੁੜੀ ਤੇ ਦਿੱਕਤ ਕਿਹਦੇ ਬਣ ਗਈ ਸੀ? ਬੁੜੀ ਤੇ, ਜਨਾਨੀ ਤੇ, ਛੋਟੇ ਘਰ ਦੀ ਤੇ ਆ। ਕੀ ਦਿੱਕਤ ਆ ਬਾਪੂ? ਇੱਕੇ ਦਾ ਬਾਪੂ ਕਈ ਬਾਪੂ।
ਧੰਨ ਤਾੜੀ ਮਾਰਦਾ ਕਰੋ ਭਾਈ ਸਾਰੀ।
ਹਮਾਰੀ ਮਿੱਠੀ ਮਿੱਠੀ, ਹਮਾਰੀ ਮਿੱਠੀ ਮਿੱਠੀ, ਮੇਰੀ ਮਿੱਠੀ ਮਿੱਠੀ ਲਹਿਰ ਬਣਾ ਕੇ ਖੇਡਾਂਗੇ ਸਾਰੀ ਰਾਤ ਵੇ। ਮੇਰੀ ਮਿੱਠੀ ਮਿੱਠੀ ਲਹਿਰ ਬਣਾ ਕੇ ਖੇਡਾਂਗੇ ਸਾਰੀ ਰਾਤ ਵੇ।
ਬਾਪੂ ਇੱਕ ਨਿੱਕੀ ਜਿਹੀ ਗੱਲ ਦੱਸੀ ਕਿ ਕੋਟਲੇ ਵਾਲੇ ਪੀਰ ਨੂੰ ਮੰਨਦੇ ਆ ਬਾਪੂ? ਹਾਂ, ਲੱਖ ਦਾਤੇ ਪੀਰ ਨੂੰ। ਠੀਕ ਆ ਬਾਪੂ। ਬਾਪੂ ਇੱਕ ਗੱਲ ਦੱਸੀ, ਤੇਰੇ ਪਰਿਵਾਰ 'ਚ ਦੋ ਭਰਾਵਾਂ ਦਾ ਪਰਿਵਾਰ ਆ, ਹਾਂ, ਇੱਥੇ ਇੱਕ ਨੌਜਵਾਨ ਬੰਦਾ ਕੌਣ ਮਰਿਆ? ਬਾਬਾ ਇਹ ਜਿਵੇਂ ਤੇਰੇ ਭਰਾਵਾ ਐਵੇਂ ਭਰਾਵਾ ਇਹਦਾ, ਪੱਗ ਬੰਨੀ ਐ ਇਹਦੇ, ਕੌਣ ਆ ਬਾਬਾ ਇਹ? ਠੀਕ ਆ ਬਾਬਾ। ਕਈ ਬਾਪੂ।
1 2 3 4 ਸਟਾਰਟ। ਅੱਗ ਦੀ ਉੱਤੇ ਅੱਗ ਤੇਰੀ ਠਾਰ ਬਣ ਗਈ, ਲਾਰ ਬਣ ਗਈ ਵੇ ਤੇਰੀ ਲਾਰ ਬਣ ਗਈ, ਲਾਰ ਬਣ ਗਈ ਵੇ ਤੇਰੀ ਲਾਰ ਬਣ ਗਈ, ਲਾਰ ਬਣ ਗਈ ਵੇ ਤੇਰੀ ਲਾਰ ਬਣ ਗਈ।
ਬਾਪੂ ਇੱਕ ਗੱਲ ਦੱਸੀ, ਕਿਤੇ ਇਹ ਬਾਬੇ ਦੀ ਕੋਈ ਸੁੱਖ ਬਕਾਇਆ ਤਾਂ ਨਹੀਂ ਪਈ? ਹੈਂ, ਪੱਕਾ ਬਾਬਾ? ਠੀਕ ਆ ਬਾਬਾ। ਹਾਂ, ਬਾਬੇ ਖੇਤਪਾਲ ਨੂੰ ਮੰਨਦੇ ਆਂ ਜੀ? ਕਿਸੇ ਦੇ ਕਹਿਣ ਤੇ ਲੱਗਿਆ ਬਾਬਾ ਮੰਨਣ? ਠੀਕ ਆ ਬਾਬਾ। ਇੱਕ ਗੱਲ ਦੱਸੀ ਬਾਬਾ, ਬੱਚਾ ਲੇਟ ਕਿਹਦੇ ਹੋਇਆ ਸੀ? ਤੁਹਾਡੇ ਹੀ ਹੋਇਆ ਸੀ? ਹਾਂ, ਕਈ
ਅੱਜ ਆਉਂਦਾ ਰਹਿ। 1 2 3 4 ਸਟਾਰਟ। ਤੇਰੇ ਬਾਬਾ ਮਾਰ ਸਕਦੇ ਨੇ। ਕੰਨੀ ਉਤਰ ਬਲੌਰੀ ਤੇਰੇ ਬਾਬਾ ਮਾਰ ਸਕਦੇ ਬੜੇ। ਗੱਦੀ ਉੱਤੇ ਅੱਗੇ ਤੇਰੀ ਲਹਿਰ ਬਣ ਗਈ, ਲਹਿਰ ਬਣ ਗਈ ਵੇ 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 ਤੇਰੀ ਲਹਿਰ ਬਣ ਗਈ ਵੇ।
ਕੀ ਇਹ ਬਾਬਾ ਤੇਰਾ ਬੱਚਾ ਕਿਸੇ ਦੇ ਕਹਿਣ ਤੇ ਹੋਇਆ ਸੀ? ਸੰਤਾਂ ਦਾ ਹੁਕਮ ਲੱਗਿਆ ਸੀ ਬਾਬਾ। ਹੈਂ, ਹੁਕਮ ਪੂਰਾ ਕੀਤਾ ਬਾਬਾ? ਕਰਤਾ ਬਾਬਾ, ਠੀਕ ਹੈ ਬਾਬਾ। ਇੱਕ ਬਾਬਾ ਗੱਲ ਦੱਸੀ, ਇਹ ਚਿਰਾਗਾਂ ਨਾਲ ਜਾਂ ਕਿਸੇ ਮੜੀ ਨਾਲ ਛੇੜਛਾੜ ਕਿਹਨੇ ਕੀਤੀ ਆ? ਹੈਂ, ਇਹ ਕੋਈ ਦਾਰੂ ਪੀ ਕੇ ਆਏ ਜਾਂਦੇ ਘਰੇ, ਦਾਰੂ ਪੀਨੇ ਆ ਬਾਬਾ? ਫਿਰ ਕੋਈ ਚਿਰਾਗ ਕੋਈ ਕਿਸੇ ਤੋਂ ਬਦਲਾਏ ਸੀਗੇ? ਅੱਜ ਤਾਈਂ ਨਹੀਂ ਕਿਸੇ ਤੋਂ ਲਵਾਏ, ਜਿਵੇਂ ਚੱਲੇ ਆਉਂਦੇ ਉਵੇਂ ਹੀ ਚੱਲੀ ਜਾਂਦੇ ਆ। ਕਿ ਪੰਜ ਚਿਰਾਗ ਲਾਉਣੇ ਆ ਬਾਬਾ? ਹੈਂ, ਕਈ ਬਾਬਾ।
1 2 3 4। ਉਹ ਮੇਰੀ ਗੱਲ ਸੁਣ ਚੇਲਿਆ, ਉਹ ਜੱਗ ਜਿਉਂਦਿਆਂ ਦੇ ਮੇਲੇ ਆ। ਮੇਰੀ ਗੱਲ ਸੁਣ ਚੇਲਿਆ, ਜੱਗ ਜਿਉਂਦਿਆਂ ਦੇ ਮੇਲੇ ਆ।
ਗੱਲ ਸਿਰੇ ਲਾਉਂਗਾ ਬਾਬਾ, ਇਹ ਤਾਂ ਤੈਨੂੰ ਇੱਕ ਨਾਂ ਪੁੱਛਿਆ ਮੈਂ, ਯਾਦ ਆਜੂ, ਕੋਈ ਚੱਕਰ ਨਹੀਂ। ਇਹ ਗੱਲ ਦੱਸੀ ਬਾਬਾ, ਘਰ ਚੋਂ ਗੰਦੀ ਸਮੈਲ ਆਉਣ ਲੱਗ ਜਾਂਦੀ ਆ, ਗੰਦੀ ਬੁਰੀ ਸਮੈਲ।
ਲਾਭ ਬਿਸ਼ਨਪੁਰੇ ਤੋਂ ਪੰਡਾਲ 'ਚ ਪਹੁੰਚਣ ਦੀ ਕਿਰਪਾ ਕਰੋ ਬਈ, ਕਿਰਪਾ ਕਰੋ ਗੌਰੀ।
ਹੋ ਜਾਣਗੇ ਬਾਬਾ, ਇਹਨਾਂ ਦੇ ਵੀ ਹੋ ਜਾਣਗੇ, ਕਿਉਂ ਡਰਦਾ? ਹੋ ਜਾਣਗੇ ਬਾਬਾ, ਬਾਬੇ ਦਾ ਹੁਕਮ ਲੱਗ ਗਿਆ ਤੇ ਇਹ ਵੀ ਸਿਰੇ ਚੜਨਗੇ। ਇਹ ਕੋਈ ਮੰਦਾ ਚੰਗਾ ਬੋਲਿਆ ਬਾਬਾ? ਇਹ ਪੌਣ ਚੱਲਦੀ ਆ, ਕਿਹਦੀ ਚੱਲਦੀ ਆ ਬਾਬਾ? ਕੋਟਲੇ ਵਾਲੇ ਦੀ। ਮੈਂ ਬਾਬਾ ਸ਼ੁਰੂ 'ਚ ਪੁੱਛਿਆ ਤੈਨੂੰ ਵੀ ਇਹਦੀ ਸੁੱਖ ਕੀ ਬਕਾਇਆ ਪਈ ਆ, ਕਦੋਂ ਦੇ ਕੇ ਆਏ ਆ ਬਾਬਾ? ਹੁਣ ਹੀ ਦਿੱਤੀ ਆ, ਮੇਰੇ ਸਾਹਮਣੇ ਤਾਂ ਆ ਕੇ ਖੜ ਗਿਆ। ਤੇ ਪੁੱਛੋ ਬਾਬਾ, ਮੈਂ ਸਭ ਤੋਂ ਪਹਿਲਾਂ ਹੀ ਉਹ ਗੱਲ ਪੁੱਛੀ ਆ, ਤੂੰ ਉੱਥੇ ਗੱਲ ਕਹਿ ਗਿਆ ਨਹੀਂ। ਕੋਈ ਬਾਬੇ ਦਾ ਬੱਕਰਾ ਸੁੱਖਿਆ ਬਾਬਾ? ਕਿਸੇ ਨੇ ਕਿਹਾ ਹੋਵੇ ਜਾਂ ਹੁਕਮ ਲੱਗਿਆ ਹੋਵੇ? ਹੈਂ, ਅੱਜ ਤਾਂ ਹੀ ਨਹੀਂ ਕਦੇ ਦਿੱਤਾ ਪਰਿਵਾਰ 'ਚ। ਪਹਿਲਾਂ ਕੋਈ ਨਹੀਂ ਮੰਨਦਾ ਸੀ। ਠੀਕ ਆ ਬਾਬਾ, ਬਾਬੇ ਨੂੰ ਮਾੜਾ ਜਿਹਾ ਸਿੱਧਾ ਕਰਾ ਲਓ ਬਾਬਾ, ਸਹੀ ਢੰਗ ਨਾਲ ਮੰਨ ਲਓ। ਆਓ ਬੈਠਾ ਬਾਬਾ, ਕਰ ਦੂਗਾ ਸਹੀ। ਮੇਨ ਰੌਲਾ ਹੀ ਇੱਥੇ ਅੜਿਆ ਖੜਾ। ਬਾਬਾ ਮੈਂ ਕਰ ਨਹੀਂ ਸਕਦਾ ਜਿੰਨਾ ਟਾਈਮ ਉਹ ਬੈਠਾ, ਕਰੂ ਉਹੀ। ਉਹ ਬਾਬਾ ਮੈਂ ਤੈਨੂੰ ਆਈ ਨਹੀਂ ਆਖਿਆ ਵੀ ਉੱਥੇ ਜਾ, ਮੈਂ ਤੈਨੂੰ ਆਈ ਨਹੀਂ ਆਖਿਆ ਬਾਬਾ ਉੱਥੇ ਹੀ ਜਾ, ਤੈਨੂੰ ਹੁਣੇ ਹੀ ਦੱਸ ਦੂ ਇੱਕ ਮਿੰਟ 'ਚ। ਬਾਬਾ ਹੋ ਜੂਗਾ ਭਲਾ, ਉਹ ਤੂੰ ਪੁੱਛ ਲਾ, ਦੱਸ ਦੂ ਤੈਨੂੰ ਗੱਲ। ਕੋਟਲੇ ਵਾਲੇ ਪੀਰ ਦੀਆਂ ਪੰਜ ਚੌਂਕੀਆਂ ਭਰ ਦੇਂਗਾ ਕੋਟਲੇ ਦੀਆਂ ਬਾਬਾ? ਹੈਂ, ਚਾਹ ਕਹਿੰਦਾ ਫਕੀਰ ਤੇਰਾ ਦਿਖਣ ਲੱਗ ਜੂ, ਨਾ ਲੱਗੇ ਸਾਹ ਦਾ ਪੁੱਤਣਾ ਜਾਣੀ।
41 ਘਰਾਂ ਚੋਂ ਇੱਕ ਇੱਕ ਰੁਪਿਆ ਮੰਗ ਕੇ ਨਾ ਤੇ ਮਾਤਾ ਦੇ ਡੌਲੇ ਡੰਡ ਪਵਾ ਦੀ ਕੋਟਲੇ ਜਾ ਕੇ ਪੰਜਵੀਂ ਚੌਂਕੀ। ਸੁਣ ਲਓ ਬਾਬਾ, ਸੁਣੋ, ਬੈਠੇ ਸਾਰਾ ਪਿੰਡ ਹੀ ਹੈ, ਪਿੰਡ 'ਚ ਬਹੁਤ ਘਰ, ਪਰ ਆਪਾਂ ਫਕੀਰ ਦੇ ਨਾਂ ਤੇ ਨੰਗ ਹੋਣਾ, ਆਪਣੇ ਘਰੇ ਸਾਰਾ ਕੁਝ ਹੀ ਹੈ, ਇਹ ਨਹੀਂ ਨਹੀਂ ਗਾ, ਹਨਾ ਹਨਾ ਕਰਕੇ ਪੰਜਵੀਂ ਚੌਂਕੀ ਡੋਲੇ ਡੰਡ ਪਵਾ ਦੀ ਕੋਟਲੇ ਜਾ ਕੇ ਮਾਤਾ ਦੀ ਨਿਗਾਹ ਖੁੱਲ ਜੂਗੀ। ਚੱਕਰ ਮਾਤਾ ਮਸਾਣੀ ਦਾ ਨਾਲ ਹੈ, ਉਹਦੀ ਵਜ੍ਹਾ ਨਾਲ
ਜਿਉਂਦਾ।
ਇੱਕ ਜਿਹੜਾ ਬੰਦਾ ਕਤਲ ਵਾਲਾ ਨਾ, ਉਹਦਾ ਸਭ ਤੋਂ ਵੱਡਾ ਰੌਲਾ ਪੈਂਦਾ ਤੁਹਾਡੇ ਕੋਲ ਸੀ ਕਿ ਨਹੀਂ ਹੈ ਕਤਲ ਵਾਲਾ?
ਨਾ ਬਾਪੂ।
ਆਓ 1 2 3 4 ਸਟਾਰਟ।
ਮੇਰੀ ਗੱਲ ਸੁਣ ਚੇਲਿਆ, ਜੱਗ ਜਿਉਂਦਿਆਂ ਦੇ ਮੇਲੇ ਹਾਂ। ਹੋ ਗਈ ਖਤਮ ਕਹਾਣੀ, ਸੰਭਲ ਕੇ ਖੇਡੀ ਤੂੰ ਆਂਦੀ ਮਸਾਣੀ ਰਾਣੀ, ਸੰਭਲ ਕੇ ਖੇਡੀ ਤੂੰ ਮਾਂ ਮਸਾਣੀ ਰਾਣੀ, ਸੰਭਲ ਕੇ ਖੇਡੀ ਤੂੰ ਏ ਹਾਏ ਕਲਾ।
ਬਾਬਾ ਦਾਰੂ ਪੀ ਕੇ ਕਮਲ ਕੌਣ ਮਾਰਨ ਲੱਗ ਜਾਂਦਾ? ਤੇਰੇ ਆਪ ਦੇ ਘਰ ਦਾ ਨਹੀਂ ਨਾ ਮੈਂ, ਤੇਰੇ ਸਾਰੇ ਪਰਿਵਾਰਾਂ ਦਾ ਇਹ ਘੱਟੋ ਘੱਟ 7-8 ਘਰਾਂ 'ਚ ਦਿੱਕਤ ਬਣਾਉਂਦਾ ਇਹ ਬੰਦਾ। ਬਣਾਉਂਦਾ ਕਿ ਨਹੀਂ ਬਾਬਾ? ਹੈਂ?
ਅੱਜ ਹੀ ਆਉਂਦਾ 1 2 3 4 ਸਟਾਰਟ, ਇੱਥੇ ਰੱਖ ਜਾ। ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ। ਤੇਰੇ ਨਾਲ ਮਸਾਣੀ ਚੱਲੇ, ਤੇਰੀ ਹੋ ਗਈ ਬੱਲੇ ਬੱਲੇ।
ਇਹ ਬਾਬਾ ਇੱਕ ਜਨਾਨੀ ਕੌਣ ਮਰੀ ਆ ਤੁਹਾਡੇ? ਹਾਂ, ਦੂਜਾ ਵਿਆਹ ਤੇਰਾ?
1 2 3 4 ਸਟਾਰਟ। ਗੱਦੀ ਵਾਲਾ ਸੁਣੀ ਬਜ਼ੁਰਗਾ ਕਿਉਂ ਉਲਝਾਉਣਾ ਤਾਣੀ, ਲਾਟਾ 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 ਜਗੜ ਮਸਾਣਾ ਚੋਂ ਆ ਸਾਡੇ ਚਾਰ ਕੂਟ ਦੀ ਰਾਣੀ, ਜਗੜ ਮਸਾਣਾ ਚੋਂ ਆ ਸਾਡੇ ਚਾਰ ਕੂਟ ਦੀ ਰਾਣੀ, ਲਾਟਾ ਜਗੜ ਮਸਾਣਾ ਚੋਂ ਸਾਡੇ ਚਾਰ ਕੂਟ ਦੀ ਰਾਣੀ ਏ।
ਭੈਰੋਨਾਥ ਖੇਡਦਾ ਆਵੇ ਵਰੋਲੇ ਵਾਂਗੂ ਪਾਉਣ ਚੱਲਦੀ, ਚੜੀਆ ਖੇਡਦਾ ਆਵੇ ਵਰੋਲੇ ਵਾਂਗੂ ਪਾਉਣ ਚੱਲਦੀ, ਭੈਰੋ ਚੜੀਆ ਖੇਡਦਾ ਆਵੇ ਵਰੋਲੇ ਵਾਂਗੂ ਪਾਉਣ ਚੱਲਦੀ ਵੇ।
ਜੈਕਾਰਾ ਬਾਪੂ ਨੰਦ ਦਾਸ, ਜੈਕਾਰਾ ਕਾਲ
ਸਦਾ ਹੀ ਜੈ,
ਜੈਕਾਰਾ ਬਾਪੂ ਗੋਬਿੰਦ
ਸਦਾ ਹੀ ਜੈ।
ਹਾਂ ਬਾਬਾ ਓਏ, ਆ ਜਨਾਨੀ ਦਿੱਕਤ ਬਣਾਉਂਦੀ ਆ ਸਾਰੀ। ਹਾਂ, ਮੈਨੂੰ ਨਹੀਂ ਪਤਾ ਕਿਉਂ ਬਣਾਉਂਦੀ ਆ, ਫੜੀ ਖੜੀ ਆ। ਇਹਦਾ ਕਰਾਲਾ ਇਲਾਜ ਬਾਬਾ, ਸੈੱਟ ਕਰ ਲੈਣ ਨੂੰ ਸਭ ਕੁਝ ਸੈੱਟ ਹੋ ਜੂ। ਬਾਬੇ ਦੀਆਂ ਭਰਦੀ ਪੰਜ ਚੌਂਕੀਆਂ, ਠੀਕ ਆ, ਬਾਬੇ ਦਾ ਪਵਾਲੀ ਡੰਡ, ਸਾਰਾ ਕੁਝ ਸੈੱਟ ਹੋ ਜੂ। ਬਾਬਾ ਇਹ ਕੁੜ ਕੁੜ ਕਰਦਾ।
ਬਾਬਾ ਕੁੜ ਕੁੜ ਤੇਰੀ ਮੈਂ ਗੱਲ ਮੰਨਦਾ, ਸਾਨੂੰ ਹੋ ਗਏ 20 ਸਾਲ ਮੰਨੀ ਜਾਂਦਿਆਂ ਨੂੰ। ਹਾਂ ਬਾਬਾ, ਸਾਡਾ ਫਾਇਦਾ ਕੋਈ ਹੁੰਦਾ ਮੰਨੀ ਜਾਂਦੇ ਆ, ਛੱਡ ਦੇ।
ਫਿਰ ਮੰਨਦੇ ਕਾਹਦੇ ਖਾਤਰ ਆ, ਜਦੋਂ ਫਾਇਦਾ ਹੀ ਨਹੀਂ ਹੁੰਦਾ, ਜਦੋਂ ਫਾਇਦਾ ਹੀ ਨਹੀਂ ਕਰਦੀ ਫਿਰ ਇਹਦਾ ਕੀ ਕਰਾਉਣਾ, ਇਹ ਦੱਸ ਮੈਨੂੰ। ਹੈ ਜੇ ਫਾਇਦਾ ਦੇਵੇ ਤਾਂ ਮੰਨ। ਠੀਕ ਆ ਬਾਬਾ, 100 ਰੁਪਇਆ ਟੇਕ ਕੇ ਮੱਥਾ ਬਹਿ ਗਾਉਣ ਵਾਲੇ ਨੂੰ। ਉਹ ਬਾਬਾ ਦਾਸ ਹੀ ਦੇਖਦੇ। ਹਾਂ ਬਾਪੂ ਸਲਾਮ ਕਰਾ ਦੇ, ਸਲਾਮ।
ਆ ਮਾਰਿਆ ਗੈਬ ਨਿਸ਼ਾਨਾ ਸਾਧ ਮੇਰੇ ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਮੇਰੇ ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਮੇਰੇ ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਮੇਰੇ ਤੁਰਦੇ ਨੂੰ। ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾ ਕਈ ਬੇੜਾ ਹੈ। ਗੱਦੀ ਉੱਤੇ ਆਇਆ ਬਾਬਾ ਧੰਨਵਾਦ ਹੈ ਤੇਰਾ, ਆਈਆਂ ਹੋਈਆਂ ਸੰਗਤਾਂ ਦਾ ਤੂੰ ਪਾਰ ਲਗਾ ਤਈ ਬੇੜਾ ਹੈ। ਮਾਰੇਗਾ ਨਿਸ਼ਾਨਾ ਸਾਧ ਮੇਰੇ ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਮੇਰੇ ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਮੇਰੇ ਤੁਰਦੇ ਨੂੰ, ਤੁਰਦੇ ਨੂੰ ਕਰੋ ਸਲਾਮਾਂ ਸਾਧ ਮੇਰੇ ਤੁਰਦੇ ਨੂੰ। ਸੋ ਤਾੜੀ ਮਾਰ ਦੋ ਭਾਈ ਬਾਬਾ ਜੀ ਦੇ ਨਾਂ ਤੇ ਬਾਈ।